ਸਾਡੀ ਮੰਗ ਪਹਿਲੀ ਮੰਗ ਦੇ ਉੱਤੇ ਜਿਹੜੀ ਆਮ ਮੰਗ ਉੱਠ ਰਹੀ ਹੈ ਉਹ ਆ ਦੋਸਤੋ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸੁਆਮੀਨਾਥਨ ਦੀ ਰਿਪੋਰਟ ਇਹਦੇ ਤੇ ਮੰਗ ਉੱਠ ਰਹੀ ਹੈ ਇਹ ਕਿਉਂ ਮੰਗ ਰਹੇ ਆ ਇਹ ਕੀ ਮੰਗਾ ਕੀ ਗੱਲ ਹੈ ਇਹਨੂੰ ਸਭ ਤੋਂ ਪਹਿਲਾਂ ਤੇ ਸਮਝ ਲਿਓ ਕਿ ਸਾਡੇ ਨਾਲ ਜਦੋਂ ਅੰਦੋਲਨ ਸਸਪੈਂਡ ਹੋਇਆ ਉਦੋਂ ਰਿਟਰਨ ਦੇ ਵਿੱਚ ਭਾਰਤ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਆਪਣਾ ਤੁਹਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ ਪਹਿਲੀ ਗੱਲ ਦੂਸਰਾ ਜਿਸ ਵੇਲੇ ਭਾਪੀ ਨੇ ਤੁਹਾਡੇ ਤੋਂ ਵੋਟਾਂ ਮੰਗੀਆਂ ਵੋਟਾਂ ਲਈਆਂ ਆਪਣਾ ਚੋਣ ਮੈਨੀਫੈਸਟੋ ਕੱਢਿਆ ਉਸ ਵੇਲੇ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਤੁਹਾਨੂੰ ਸਾਡੀ ਸਰਕਾਰ ਬਣਨ ਉਪਰੰਤ ਤੁਰੰਤ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਇਹ ਕਿਰਸਾ ਹੁਣ ਦੋਸਤੋ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਮੁਮਤਾਬਕ ਫਸਲ ਦਾ ਭਾਅ ਦੇਣਾ ਤੇ ਜਿਹੜਾ ਭਾਅ ਉਹਦੇ ਮੁਤਾਬਕ ਤੈਅ ਹੋ ਜੇ ਉਸ ਰੇਟ ਦੇ ਉੱਤੇ ਸਾਡੀਆਂ ਫਸਲਾਂ ਵਿਕਣ ਜ਼ਰੂਰ ਯਕੀਨ ਹੋਵੇ ਸਾਨੂੰ ਉਹਦੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ ਹੁਣ ਸਵਾਲ ਇੱਥੇ ਸਮਝਣ ਵਾਲਾ ਇਹ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ ਉਹਦਾ ਕੀ ਮਤਲਬ ਹੈ ਤੇ ਡਾਕਟਰ ਸੋਮੀਨਾਥ ਦੀ ਰਿਪੋਰਟ ਕੀ ਚੀਜ਼ ਆ ਸਾਨੂੰ ਉਹਦੇ ਮੁਤਾਬਕ ਕੀ ਬਣਦਾ ਹੈ ਡਾਕਟਰ ਸੋਮੀਨਾਥਨ ਕਮਿਸ਼ਨ ਉਦੋਂ ਬੈਠਾ ਜਦੋਂ ਦੇਸ਼ ਦੇ ਵਿੱਚ ਖੁਦਕਸ਼ੀਆਂ ਦਾ ਦੌਰ ਬਹੁਤ ਤੇਜ਼ੀ ਨਾਲ ਬਾਧਰੇ ਹਾਂ ਸੀ ਔਰ ਮਹਾਰਾਸ਼ਟਰ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਖੁਦਕਸ਼ੀਆਂ ਹੋਈਆਂ ਇੱਕੋ ਦਿਨ 'ਚ ਵੱਡੀ ਗਿਣਤੀ 'ਚ ਖੁਦਕਸ਼ੀਆਂ ਦੇ ਕੇਸ ਸਾਹਮਣੇ ਆਏ ਉਹਦੇ ਕਾਰਨ ਕਿਸਾਨ ਜਥੇਬੰਦੀਆਂ ਨੇ ਵੀ ਰੌਲਾ ਪਾਇਆ ਵਿਰੋਧੀ ਧਿਰਾਂ ਨੇ ਵੀ ਰੌਲਾ ਪਾਇਆ ਡਾਕਟਰ ਮਨਮੋਹ ਸਿੰਘ ਦੀ ਸਰਕਾਰ ਸਮੇਂ ਇੱਕ ਸਰਕਾਰ ਲੋਕਾਂ ਦੇ ਸਾਹਮਣੇ ਆ ਕੇ ਪ੍ਰੈਸ ਦੇ ਆ ਕੇ ਇਹ ਕਹਿ ਦਿੱਤਾ ਸਰਕਾਰ ਨੇ ਕਿ ਅਸੀਂ ਇੱਕ ਕਮਿਸ਼ਨ ਬਣਾਵਾਂਗੇ ਫਿਰ ਉਹਦੇ ਤੇ ਦਬਾਅ ਪਿਆ ਜਦੋਂ ਉਹਦੇ ਤੇ ਦਬਾਅ ਪਿਆ ਤੇ ਸਰਕਾਰ ਨੇ ਸਾਲ 2004 ਚ ਇੱਕ ਫਾਰਮਰ ਕਮਿਸ਼ਨ ਬਣਾਇਆ ਜਿਹਦਾ ਚੇਅਰਮੈਨ ਡਾਕਟਰ ਸ਼੍ਰੀਮੀ ਨਾਥਨ ਸੀ ਹੁਣ ਜਿਹੜਾ ਉਹ ਨੈਸ਼ਨਲ ਕਮਿਸ਼ਨ ਬਣਿਆ ਜਿਹਦਾ ਚੇਅਰਮੈਨ ਡਾਕਟਰ ਸ਼੍ਰੀਮੀ ਨਾਥਨ ਸੀ ਹੁਣ ਪੂਰੇ ਦੇਸ਼ ਦੇ ਵਿੱਚ ਪਰਮਣ ਕੀਤਾ ਪੂਰੇ ਦੇਸ਼ ਦੀਆਂ ਵੱਖ-ਵੱਖ ਸਟੇਟਾਂ 'ਚ ਗਿਆ ਤੇ ਸਟੇਟਾਂ 'ਚ ਉਹ ਲੱਭਿਆ ਕਿ ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ ਹੈ ਇਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਉਸ ਮੰਗ ਦਾ ਮੇਨ ਏਜੰਡਾ ਹੀ ਇਹ ਸੀ ਕਿ ਕਿਸਾਨ ਦਾ ਜਿਹੜਾ ਰੇਟ ਆਫ ਸੁਸਾਇਡ ਹੈ ਇਹਦਾ ਖੁਦਕੁਸ਼ੀਆਂ ਜਿਹੜੇ ਧੰਨ ਨਾਲ ਹੋ ਰਹੀਆਂ ਨੇ ਇਹ ਕਿਵੇਂ ਬੰਦ ਕੀਤੀਆਂ ਜਾ ਸਕਦੀਆਂ ਕਿਵੇਂ ਘਟਾਇਆ ਜਾ ਸਕਦੀਆਂ ਉਹਦੇ ਤੇ ਬਹੁਤ ਸਾਰੇ ਰეკਮੈਂਡੇਸ਼ਨ ਹੋਈਆਂ ਇੱਕ ਵੱਡੀ ਗੱਲ ਉਹਨੇ ਇਹ ਕਹੀ ਹੈ ਕਿ ਹਰ ਕਿਸਾਨ ਦੇ ਘਰੇ ਇਨਕਮ ਆ ਜਿਹੜੀ ਉਹ ਕਿਸੇ ਸਿਵਲ ਸਰਵੰਟ ਦੇ ਬਰਾਬਰ ਕਿਸੇ ਸਿਵਲ ਅਧਿਕਾਰੀ ਦੇ ਬਰਾਬਰ ਆਉਣੀ ਚਾਹੀਦੀ ਹੈ ਉਹਨੂੰ ਕਿਵੇਂ ਆਵੇ ਉਹਦੇ ਲਈ ਹੋਰ ਬਹੁਤ ਸਾਰੀਆਂ ਰਿਕਮੈਂਡੇਸ਼ਨਸ ਹੈਗੀਆਂ ਨੇ ਤੇ ਕਿਸਾਨ ਨੂੰ ਉਹਦੀ ਮਿੱਟੀ ਟੈਸਟ ਕਰਨ ਲਈ ਉਹਦੇ ਉੱਤੇ ਖੇਤ ਦੇ ਨੇੜੇ ਇੱਕ ਲੈਬਲੇ ਮੋਬਾਈਲ ਲੈਬ ਹੋਵੇ ਹੋਰ ਬਹੁਤ ਸਾਰੀਆਂ ਗੱਲਾਂ ਕਿ ਪਾਣੀ ਕਿਵੇਂ ਸਟੋਰ ਕਰਨਾ ਹੈ ਹੋਰ ਇੱਕ ਗੱਲ ਆਈ ਸੀ ਕਿ ਜੇ ਕਿਸਾਨ ਦੀ ਫਸਲ ਮਰਦੀ ਆ ਤਾਂ ਉਸ ਕਿਸਾਨ ਨੂੰ ਸਰਕਾਰ 19 ਦਿਨ ਤੱਕ ਉਹਦੀਆਂ ਉਹਦਾ ਕਰਜ਼ਾ ਰੋਕ ਦੇਵੇ ਉਹਦੀਆਂ ਕਿਸ਼ਤਾਂ ਰੋਕ ਦੇਵੇ ਉਹਦਾ ਵਿਆਜ ਰੋਕ ਦੇਵੇ ਜਿੰਨੀ ਦੇਰ ਤੱਕ ਮੋੜ ਦੁਬਾਰਾ ਆਪਦੇ ਪੈਰਾਂ 'ਤੇ ਖੜ੍ਹਾ ਨਹੀਂ ਹੁੰਦਾ ਇਹ ਸਾਰੀਆਂ ਗੱਲਾਂ ਉਹਦੇ ਵਿੱਚ ਕਹੀਆਂ ਇਹ ਵੀ ਕਿਹਾ ਕਿ ਕਿਸਾਨ ਨੂੰ ਜਿਹੜਾ ਕਰਜ਼ਾ ਹੈ 4% ਦਰ ਦੇ ਉੱਤੇ ਦਿੱਤਾ ਜਾਏ ਯਾਨੀ ਇਹ ਜਿਹੜੀਆਂ ਸਾਰੀਆਂ ਗੱਲਾਂ ਨੂੰ ਪੂਰਾ ਕਰਨ ਦੇ ਲਈ ਕੀ ਦੀ ਇਨਕਮ ਕਿਵੇਂ ਵਧਾਉਣੀ ਹੈ ਉਹਦੇ ਲਈ ਉਹਨਾਂ ਨੇ ਇੱਕ ਗੱਲ ਕਹੀ ਕਿ ਇਹਦੇ ਜਿਹੜੇ ਸਾਰੇ ਖਰਚੇ ਨੇ ਸੀ2 ਜਿਹਨੂੰ ਕਿਹਾ ਜਾਂਦਾ ਹੈ ਸੀ2 50 ਦੇ ਹਿਸਾਬ ਨਾਲ ਕਿਸਾਨ ਦੇ ਸਾਰੇ ਖਰਚੇ ਜੋੜ ਕੇ ਉਹਨੂੰ ਉਦੇ ਉੱਤੇ 50% ਮੁਨਾਫਾ ਦੇ ਕੇ ਉਹਨੂੰ ਫਸਲ ਦਾ ਰੇਟ ਦਿਓ ਤਾਂ ਕਿ ਉਹਦੇ ਉਹਦਾ ਖਰਚਾ ਵੀ ਪੂਰਾ ਹੋ ਜਾਏ ਖਰਚਾ ਪੂਰਾ ਹੋਣ ਦੇ ਨਾਲ ਨਾਲ ਉਹਦੇ ਪਰਿਵਾਰ ਲਈ ਜਿਉਂ ਜੀਵਨ ਲਈ ਬੱਚਿਆਂ ਦੀ ਜ਼ਿੰਦਗੀ ਲਈ ਉਹਨੂੰ ਉਹਦਾ ਮੁਨਾਫਾ ਵੀ ਹੁੰਦਾ ਰਹੇ ਉਹ ਸਾਰੀ ਆਪਦੀ ਜੀਵਨ ਲੀਲਾ ਨੂੰ ਚਲਾ ਸਕੇ ਸੋ ਇਸ ਦੇ ਵਾਸਤੇ ਉਹਨਾਂ ਨੇ ਜਿਹੜੀ ਇਹ ਲੈਂਦੀ ਉਹਦੇ ਵਿੱਚ ਖਰਚੇ ਕੀ ਕੀ ਹੋਣੇ ਸੀ ਤੁਹਾਡੀ ਜ਼ਮੀਨ ਦਾ ਠੇਕਾ ਤੁਹਾਡੇ ਫਸਲ ਦੇ ਉੱਤੇ ਕੀਤੇ ਖਰਚੇ ਤੁਹਾਡੀ ਲੇਬਰ ਲੇਬਰ ਵੀ ਸਕਿਲਡ ਲੇਬਰ ਇਸ ਤੋਂ ਵੀ ਅੱਗੇ ਜਿੰਨੀ ਤੁਸੀਂ ਮਸ਼ੀਨਰੀ ਯੂਜ਼ ਕਰਦੇ ਹੋ ਉਹਦੀ ਕਸਾਈ ਵਗੈਰਾ ਉਹਦਾ ਵਿਆਜ ਸਾਰੇ ਟੋਟਲ ਖਰਚੇ ਜੋ ਜੋ ਚੀਜ਼ਾਂ ਤੁਸੀਂ ਆਪਦੀ ਖੇਤੀ ਦੇ ਵਿੱਚ ਯੂਟਿਲਾਈਜ਼ ਕਰਦੇ ਹੋ ਉਹਨਾਂ ਸਾਰਿਆਂ ਦੇ ਖਰਚਿਆਂ ਨੂੰ ਜੋੜ ਕੇ ਉਸ ਤੋਂ ਉੱਪਰ ਫਿਰ ਉਹ ਸਾਰੇ ਖਰਚੇ ਦਾ ਕਿੰਨਾ ਵਿਆਜ ਮੰਗਦਾ ਉਹ ਵੀ ਜੋੜ ਲਿਆ ਜਾਏ ਉਹ ਜੋੜਨ ਤੋਂ ਬਾਅਦ ਫਿਰ ਬਣਾਇਆ ਜਾਏ ਕਿ ਉਹ ਕਿੰਨਾ ਇੱਕ ਕੁਇੰਟਲ ਤੇ ਖਰਚਾ ਆਇਆ ਤੇ ਉਹਦੇ ਉੱਪਰ 50% ਮੁਨਾਫੇ ਨਾਲ ਦੇਣਾ ਬਣਦਾ ਹੁਣ ਇਹ ਮੰਗ ਆ ਜਿਹੜੀ ਇਹ ਮੰਗ ਪਿਆਰੇ ਦੋਸਤੋ ਅਸੀਂ ਸਮਝਦੇ ਹਾਂ ਕਿ ਕਿਸਾਨ ਲਈ ਇੱਕ ਜੀਵਨ ਦਾਤੀ ਹੈ ਬਹੁਤ ਜ਼ਰੂਰੀ ਹੈ ਅਗਰ ਇਹ ਮਿਲਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਮੇਰੀ ਸਮਝ ਹੈ ਕਿ ਸਾਨੂੰ ਲਗਭਗ 4500 ਰੁਪਏ ਦੇ ਨੇੜੇ ਤੇੜ ਕੜਕ ਦਾ ਰੇਟ ਮਿਲ ਸਕਦਾ ਹੈ ਉਹ ਤੁਹਾਨੂੰ ਤਖੜੇ ਹੋ ਕੇ ਲੜਨਾ ਪੈਣਾ ਦੂਸਰੀ ਗੱਲ ਝੋਨੇ ਦਾ ਰੇਟ 31-3200 ਮਿਲ ਸਕਦਾ ਹੈ ਨਰਮੇ ਦਾ ਰੇਟ 11000 ਤੋਂ ਉੱਪਰ ਮਿਲ ਸਕਦਾ ਹੈ ਗੰਨੇ ਦਾ ਰੇਟ 900 ਤੋਂ ਉੱਪਰ ਮਿਲ ਸਕਦਾ ਹੈ ਇਹ ਹੈ ਅਗਰ ਇਹ ਮਿਲਦਾ ਹੈ ਤਾਂ ਸੁਭਾਵਿਕ ਹੈ ਕਿ ਸਾਡੇ ਕਿਸਾਨ ਦੇ ਸਿਰ ਕਰਜ਼ਾ ਨਹੀਂ ਰਹੇਗਾ ਕਰਜ਼ੇ ਤੋਂ ਮੁਕਤੀ ਹਾਸਲ ਕਰ ਲੇਗਾ ਔਰ ਨਾਲ ਅਗਲੀ ਗੱਲ ਇਹ ਆ ਦੋਸਤੋ ਕਿ ਇਹ ਮੰਗ ਲੈਣੀ ਬਹੁਤ ਜ਼ਰੂਰੀ ਹੈ ਇੱਕਲ ਹੋਰ ਨੋਟ ਕਰਨ ਕਰਿਓ ਜਕੀਰ ਰਿਕਮੈਂਡੇਸ਼ਨ ਆਉਦੀ ਬੜੀ ਤਕੜੀ ਰਿਕਮੈਂਡੇਸ਼ਨ ਹੈ ਇਹ ਉਹਦੇ ਚ ਉਹਨਾਂ ਨੇ ਲਿਖਿਆ ਕਿ 1 ਇੰਚ ਵੀ ਉਪਜਾਊ ਧਰਤੀ ਵਾਹੀਯੋਗ ਧਰਤੀ ਕਾਰਪੋਰੇਟ ਲੋਕਾਂ ਦੇ ਕਬਜ਼ੇ 'ਚ ਨਹੀਂ ਜਾਣੀ ਚਾਹੀਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ। ਬੜੀ ਇੰਪੋਰਟੈਂਟ ਗੱਲ ਹੈ। ਸਰਕਾਰ ਦਾ ਜੋਰ ਲੱਗਿਆ ਹੋਇਆ ਹੈ ਕਿ ਕਾਰਪੋਰੇਟ ਲੋਕਾਂ ਨੂੰ ਤੁਹਾਡੀ ਜ਼ਮੀਨ ਦੇਣੀ ਹੈ, ਇੱਥੇ ਵੱਡੇ-ਵੱਡੇ ਫਾਰਮ ਤਿਆਰ ਕਰਨੇ ਆ, ਲੇਕਿਨ ਡਾਕਟਰ ਸੋਮੀ ਨਾਥਨ ਉਹਦਾ ਡਟ ਕੇ ਵਿਰੋਧ ਕਰਦਾ ਹੈ। ਉਹ ਇਹ ਕਹਿੰਦਾ ਕਿ ਬਿਲਕੁਲ ਨਹੀਂ ਇੱਕ ਇੰਚ ਵੀ ਵਾਹਿਦੋਗ ਜ਼ਮੀਨ ਕਾਰਪੋਰੇਟ ਲੋਕਾਂ ਕੋਲ ਨਹੀਂ ਜਾਣੀ ਚਾਹੀਦੀ। ਇਹ ਖੇਤੀ ਆ ਤੇ ਲੋਕਾਂ ਦੀ ਜੀਵਨ ਉਪਜੀਵਕਾ ਹੈ। ਇਹ ਖੇਤੀ ਲੈਣੀ ਚਾਹੀਦੀ ਹੈ। ਸੋ ਇਸ ਲਈ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਨੂੰ ਅਸੀਂ ਇਸ ਲਈ ਮੰਨਦੇ ਆ ਕਿ ਕਿਸਾਨ ਦੀ ਜੀਵਨ ਦਾਤੀ ਹੈ ਅਗਰ ਇਹ ਤੁਹਾਨੂੰ ਤੁਹਾਡੀਆਂ ਫਸਲਾਂ ਦੇ ਰੇਟ ਇਸ ਤਰੀਕੇ ਨਾਲ ਮਿਲਦੇ ਆ ਔਰ ਐਮ ਐਸ ਪੀ ਦੀ ਗਾਰੰਟੀ ਦਾ ਕਾਨੂੰਨ ਮਿਲਦਾ ਹੈ ਤਾਂ ਦਾਵੇ ਨਾਲ ਗੱਲ ਹੈ ਕਿ ਸਾਡਾ ਕਿਸਾਨ ਕਿਸਾਨ ਰਹੇਗਾ ਮੁਰ ਦੁਬਾਰਾ ਖੁਸ਼ਹਾਲ ਹੋਏਗਾ ਸਾਡੇ ਮਜ਼ਦੂਰ ਭਾਈਚਾਰੇ ਨਾਲ ਸਾਡੀ ਨੇੜਤਾ ਵਧੇਗੀ ਕਿਉਂ ਨੇੜਤਾ ਵਧੇਗੀ ਮੰਨ ਲਓ ਡਾਕਟਰ ਸੁਆਮੀ ਨਾਥਨ ਦਾ ਫਾਰਮੂਲਾ ਲਾਗੂ ਹੋ ਗਿਆ ਅੱਜ ਝੋਨੇ ਦੀ ਦਵਾਈ ਅਸੀਂ 3000 ਦਿੰਨੇ ਆ ਤੇ ਮਜ਼ਦੂਰ ਵਿਚਾਰਾ 4000 ਮੰਗਦਾ ਸਾਢੇ 4000 ਮੰਗਦਾ ਹੈ ਸਾਡੇ ਰੋਜ਼ ਡਿਸਪਿਊਟ ਬੰਦੇ ਨੇ ਇਹ ਝਗੜੇ ਨਿਬਟਾਉਣ ਵਾਸਤੇ ਜੇਕਰ ਡਾਕਟਰ ਸੁਮਿੰਨਾਥਨ ਦੀ ਰਿਪੋਰਟ ਸਰਕਾਰ ਲਾਗੂ ਕਰ ਦਿੰਦੀ ਹੈ ਸਾਡੀ ਜਿਹੜੀ ਝੋਨੇ ਦੀ ਦਵਾਈ ਹੋਏਗੀ ਉਹ ਸਾਡੇ ਲਾਗਤ ਖਰਚਾ ਦੇ ਵਿੱਚ ਜੁੜਨੀ ਸ਼ੁਰੂ ਹੋ ਗਈ ਉਹ ਜੁੜੇਗੀ ਉਹਦੇ ਉੱਪਰ 50% ਮੁਨਾਫਾ ਮਿਲਣਾ ਹੈ ਜੇ 3000 ਅਸੀਂ ਝੋਨੇ ਦੀ ਦਵਾਈ ਦੇਵਾਂਗੇ ਤਾਂ ਸਾਨੂੰ ਕੰਨ ਝੋਨੇ ਦੇ ਰੇਟ ਦੇ ਵਿੱਚ ਜੁੜ ਕੇ ਉਸ ਪੈਸੇ ਨੇ ਔਰ ਉਹਦੇ ਵਿੱਚ 50% ਮੁਨਾਫਾ ਜੁੜਿਆ ਜਿਹਨੂੰ ਸਾਨੂੰ ਇੱਕ ਕਿੱਲੇ ਮਗਰ ਮੇਰੇ ਦੋਸਤੋ 3000 ਦੀ بجائے 4500 ਰੁਪਈਆ ਫਸਲ ਦੇ ਰੂਪ ਦੇ ਰੇਟ ਦੇ ਰੂਪ ਚ ਮਿਲਣਾ ਹੈ ਜੇਕਰ ਇਹ ਲਾਗੂ ਹੋ ਜਾਂਦੀ ਹੈ ਤੇ ਸਾਡਾ ਮਜ਼ਦੂਰ ਭਾਈਚਾਰਾ ਜਿਹੜਾ ਉਹਦੇ ਨਾਲ ਸਾਡੀ ਲੜਾਈ ਖਤਮ ਕਿਉਂਕਿ ਸਾਡਾ ਤਾਂ ਖਰਚਾ ਜੁੜ ਜਾਣਾ ਹੈ ਜੇਕਰ ਸਾਡਾ ਖਰਚਾ ਜੁੜ ਜਾਣਾ ਸਾਨੂੰ ਕੀ ਦਿੱਕਤ ਹੈ ਔਰ ਦੁਨੀਆ ਦੀ ਕੋਈ ਸਸਤਾ ਕੋਈ ਬੈਂਕ ਕੋਈ ਹੋਰ ਅਦਾਰਾ ਹੈ ਜਾਂ ਨਹੀਂ ਜਿਹੜਾ ਤੁਹਾਡੇ ਖਰਚ ਕੀਤੇ ਪੈਸਿਆਂ ਨੂੰ ਡੁੱਡੇ ਪੰਜ ਦਾ ਚਾਰ ਮਹੀਨਾ ਚ ਕਰਦਾ ਹੋਵੇ ਇਹ ਇੱਕੋ ਹੀ ਤਰੀਕਾ ਹੈ ਜਿਹਦੇ ਰਾਹੀਂ ਤੁਹਾਡੇ ਪੈਸੇ ਡੁੱਡੇ ਹੁੰਦੇ ਆ ਇਸ ਲਈ ਅਸੀਂ ਫਿਰ ਸਾਡੇ ਮਜ਼ਦੂਰ ਭਾਈਚਾਰੇ ਦਾ ਸਾਥ ਦੇਵਾਂਗੇ ਉਹ ਸਭਾ ਸਾਥ ਦੇਣਗੇ ਅਸੀਂ ਇਹਨਾਂ ਦੀ ਮਜ਼ਦੂਰੀ ਕੀ ਫਰਕ ਪੈਂਦਾ ਹੈ ਜੇ ਡੀਸੀ ਕੋਲੇ ਪ੍ਰੋਟੈਸਟ ਕਰਕੇ 10000 ਰੁਪਇਆ ਸਰਕਾਰ ਕੋਲੇ ਪ੍ਰੋਟੈਸਟ ਕਰਕੇ ਅਸੀਂ ਉਹਦੀ ਝੋਨੇ ਦੀ ਲੋਈ 10000 ਕਰਾ ਲੈਨੇ ਆ ਤਾਂ ਸਾਨੂੰ ਫਸਲ ਦੇ ਰੇਟ ਤੇ ਮੇਰੇ ਮਿੱਤਰੋ 10000 ਤਾਂ ਉਹ ਮਿਲਣਾ ਮੁੜ ਕੇ ਤੇ ਨਾਲ ਉਹਦੇ 5000 ਤੁਹਾਨੂੰ ਮੁਨਾਫੇ ਵਾਲਾ ਮਿਲਣਾ ਸਾਨੂੰ ਉਹਦੇ ਜੋ ਉਹਦਾ ਕਿੱਲੇ ਮਗੜ 15000 ਰੁਪਏ ਸਰਕਾਰ ਨੂੰ ਦੇਣਾ ਪਏਗਾ ਸਾਡੇ ਪੈਸੇ ਵੀ ਮੁੜੇ ਸਾਨੂੰ 5000 ਨਾਲ ਵੀ ਛੁੜ ਕੇ ਆ ਗਿਆ ਸਾਡਾ ਮਜ਼ਦੂਰ ਭਾਈਚਾਰੇ ਨੂੰ ਅਸੀਂ 10000 ਥੋਨੇ ਦੀ ਲਵਾਈ ਦਿੱਤੀ ਉਹਦੇ ਆਪ ਦੀ ਜੀਵਨ ਲੀਲਾ ਵੀ ਪੂਰੀ ਵਧੀਆ ਢੰਗ ਨਾਲ ਚੱਲ ਪਿਆ ਜੀਵਨ ਰੋਜ਼ ਮਰਾਂ ਦੀਆਂ ਚੀਜ਼ਾਂ ਵਸਤੂਆਂ ਦੀਆਂ ਪੂਰੀਆਂ ਹੋਣੇ ਸ਼ੁਰੂ ਹੋ ਗਈਆਂ ਸੋ ਇਸ ਲਈ ਬਹੁਤ ਜ਼ਰੂਰੀ ਹੈ ਇਸ ਲਈ ਮੇਰੀ ਬੇਨਤੀ ਹੈ ਕਿ ਇਸ ਇਹ ਮੰਗਾ ਪਹਿਲੀ ਆ ਜਿਹੜੀ ਸਾਡੀ ਇਹਦੇ ਤੇ ਜੋੜ ਦੇਣਾ ਅਸੀਂ ਕੱਲ ਨੂੰ ਜਾਂ ਪਰਸੋ ਇੱਕ ਵੀਡੀਓ ਹੋਰ ਪਾ ਕੇ ਇਹਦੇ ਤੇ ਦੱਸਾਂਗੇ ਕਿ ਇਹਨੂੰ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ ਇਹ ਵੀ ਦੱਸਾਂਗੇ ਸੋ ਇੰਨੇ ਕਿ ਮੇਰੀ ਬੇਨਤੀ ਹੈ